ਮੇਰਾ ਪਤੀ ਘਰ ਇੱਕ ਨੌਕਰ ਲਿਆਇਆ ਜੋ ਬਹੁਤ ਸੁੰਦਰ ਸੀ ਅਤੇ ਮੈਨੂੰ ਉਸ ਨਾਲ ਪਿਆਰ ਹੋ ਗਿਆ। ਇੱਕ ਰਾਤ ਮੇਰਾ ਪਤੀ ਘਰ ਨਹੀਂ ਸੀ ਅਤੇ ਮੈਂ ਨੌਕਰ ਦੇ ਕਮਰੇ ਵਿੱਚ ਗਈ। ਜਿਵੇਂ ਹੀ ਮੈਂ ਨੌਕਰ ਦੇ ਨਾਲ ਸੌਣ ਲੱਗੀ ਤਾਂ ਨੌਕਰ ਨੇ ਅਜਿਹਾ ਕੰਮ ਕੀਤਾ ਕਿ ਮੇਰੀ ਰੂਹ ਕੰਬ ਗਈ, ਕਿਉਂਕਿ ਨੌਕਰ ਬਹੁਤ ਸੁੰਦਰ ਨੌਜਵਾਨ ਸੀ ਜਿਸ ਨੂੰ ਮੇਰਾ ਪਤੀ ਕੁਝ ਸਮਾਂ ਪਹਿਲਾਂ ਲੈ ਕੇ ਆਇਆ ਸੀ। ਜਿਵੇਂ ਹੀ ਮੇਰੇ ਪਤੀ ਨੇ ਦਰਵਾਜ਼ੇ ਦੀ ਘੰਟੀ ਵਜਾਈ, ਮੈਂ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਉਹ ਨੌਜਵਾਨ ਮੇਰੇ ਪਤੀ ਨਾਲ ਖੜ੍ਹਾ ਸੀ। ਮੈਂ ਅੱਖਾਂ ਝਪਕਾਉਣੀਆਂ ਭੁੱਲ ਗਈ ਸੀ। ਉਹ ਨੌਜਵਾਨ ਰਾਜਕੁਮਾਰ ਇੰਨਾ ਸੋਹਣਾ ਸੀ ਕਿ ਮੈਂ ਇਹ ਵੀ ਭੁੱਲ ਗਈ ਸੀ ਕਿ ਮੇਰਾ ਮਖੌਲ ਕਰਨ ਵਾਲਾ ਪਤੀ ਵੀ ਉਸ ਦੇ ਬਰਾਬਰ ਸੀ। ਮੈਂ ਹੈਰਾਨ ਰਹਿ ਗਈ ਜਦੋਂ ਮੇਰੇ ਪਤੀ ਨੇ ਮੈਨੂੰ ਬਾਂਹ ਫੜ ਕੇ ਹਿਲਾ ਦਿੱਤਾ। ਉਸ ਨੇ ਕਿਹਾ, ਕੀ ਹੋਇਆ? ਪਿੱਛੇ ਹਟ ਕੇ ਸਮੀਰ ਨੂੰ ਅੰਦਰ ਆਉਣ ਦਿਓ। ਉਸ ਨੌਜਵਾਨ ਦੀ ਉਮਰ ਇੱਕੀ ਬਾਈ ਸਾਲ ਸੀ। ਮੈਂ ਪਿੱਛੇ ਹਟ ਗਈ। ਮੇਰਾ ਪਤੀ ਉਸ ਨੂੰ ਅੰਦਰ ਲੈ ਆਇਆ। ਮੈਂ ਹੈਰਾਨ ਸੀ ਕਿ ਮੇਰਾ ਪਤੀ ਇਸ ਨੂੰ ਆਪਣੇ ਨਾਲ ਕਿਉਂ ਲਿਆਇਆ ਸੀ। ਮੈਨੂੰ ਬਿਨਾਂ ਦੁਪੱਟੇ ਤੋਂ ਦੇਖ ਕੇ ਮੇਰੇ ਪਤੀ ਨੇ ਬੜੀਆਂ ਅੱਖਾਂ ਨਾਲ ਮੇਰੇ ਵੱਲ ਦੇਖਿਆ। ਮੈਂ ਘਰ ਵਿੱਚ ਇਕੱਲੀ ਰਹਿੰਦੀ ਸੀ ਅਤੇ ਮੇਰੇ ਪਤੀ ਤੋਂ ਇਲਾਵਾ ਘਰ ਵਿੱਚ ਹੋਰ ਕੋਈ ਨਹੀਂ ਸੀ। ਇਸ ਕਰਕੇ ਮੈਂ ਆਪਣਾ ਦੁਪੱਟਾ ਨਹੀਂ ਲੈਂਦੀ ਸੀ। ਪਰ ਜਦੋਂ ਉਸ ਪਰ ਜਦੋਂ ਉਸ ਦੀਆਂ ਅੱਖਾਂ ਨੇ ਮੈਨੂੰ ਅਹਿਸਾਸ ਕਰਵਾਇਆ ਕਿ ਅੱਜ ਉਸ ਦੇ ਨਾਲ ਕੋਈ ਨੌਜਵਾਨ ਲੜਕਾ ਹੈ, ਤਾਂ ਮੈਂ ਝੱਟ ਕੁਰਸੀ 'ਤੇ ਰੱਖਿਆ ਦੁਪੱਟਾ ਲੈ ਲਿਆ। ਉਸ ਨੌਜਵਾਨ ਨੇ ਮੇਰੇ ਵੱਲ ਤੱਕਿਆ ਤੱਕ ਨਹੀਂ। ਜਦੋਂ ਤੋਂ ਆਇਆ ਹਾਂ, ਉਹ ਅੱਖਾਂ ਨੀਵੀਆਂ ਹੀ ਕਰਕੇ ਖੜ੍ਹਾ ਸੀ। ਮੈਂ ਆਪਣੇ ਪਤੀ ਨੂੰ ਪੁੱਛਿਆ ਕਿ ਇਹ ਕੌਣ ਹੈ? ਉਹ ਕਹਿਣ ਲੱਗਾ ਕਿ ਇਹ ਬੇਸਹਾਰਾ ਨੌਜਵਾਨ ਹੈ, ਇਹ ਬਹੁਤ ਸ਼ਰੀਫ ਹੈ, ਇਸ ਲਈ ਮੈਂ ਇਸ ਨੂੰ ਘਰ ਵਿੱਚ ਨੌਕਰੀ ਲਈ ਰੱਖਿਆ ਹੈ। ਉਹ ਘਰ ਦੇ ਛੋਟੇ-ਛੋਟੇ ਕੰਮ ਕਰਨ ਵਿੱਚ ਤੁਹਾਡੀ ਮਦਦ ਕਰੇਗਾ। ਪਰ ਮੈਨੂੰ ਇਹ ਸੁਣ ਕੇ ਬੁਰਾ ਲੱਗਾ ਕਿ ਮੇਰਾ ਪਤੀ ਇੱਕ ਨੌਜਵਾਨ ਨੂੰ ਘਰ ਲੈ ਆਇਆ ਸੀ, ਉਹ ਵੀ ਘਰ ਦੇ ਕੰਮ ਕਰਵਾਉਣ ਲਈ। ਪਤਾ ਨਹੀਂ ਕਿਉਂ ਮੈਂ ਆਪਣੇ ਪਤੀ ਦੇ ਇਸ ਫੈਸਲੇ ਤੋਂ ਬਹੁਤ ਖੁਸ਼ ਸੀ। ਮੈਂ ਕਿਹਾ, ਇਹ ਬਹੁਤ ਚੰਗੀ ਗੱਲ ਹੈ ਕਿਉਂਕਿ ਮੈਨੂੰ ਘਰ ਦੇ ਕੰਮ ਕਰਨੇ ਬਹੁਤ ਔਖੇ ਲੱਗ ਰਹੇ ਸਨ ਅਤੇ ਫਿਰ ਹੁਣ ਮੈਂ ਬਾਜ਼ਾਰ ਤੋਂ ਸਮਾਨ ਲਿਆਉਣਾ ਹੈ, ਇਸ ਲਈ ਮੈਂ ਥੱਕ ਗਈ ਹਾਂ। ਹੁਣ ਤੁਹਾਨੂੰ ਬਾਹਰ ਨਾ ਜਾਣਾ ਪਵੇ, ਇਸ ਲਈ ਤੁਸੀਂ ਇਸ ਤੋਂ ਬਾਹਰਲੇ ਸਾਰੇ ਕੰਮ ਕਰਵਾ ਸਕਦੇ ਹੋ ਅਤੇ ਇਹ ਘਰ ਦੇ ਛੋਟੇ-ਮੋਟੇ ਕੰਮ ਵੀ ਕਰ ਲਵੇਗਾ। ਸਾਡੇ ਘਰ ਨੌਕਰਾਂ ਲਈ ਕੋਈ ਕੁਆਟਰ ਨਹੀਂ ਸੀ। ਸਾਡਾ ਘਰ ਵੀ ਬਹੁਤ ਵੱਡਾ ਨਹੀਂ ਸੀ। ਇਸ ਲਈ ਮੇਰੇ ਪਤੀ ਨੇ ਘਰ ਦਾ ਸਟੋਰ ਰੂਮ ਇਸ ਲੜਕੇ ਲਈ ਖਾਲੀ ਕਰ ਦਿੱਤਾ। ਮੇਰੇ ਪਤੀ ਉੱਥੇ ਹੀ ਹਨ। ਇੱਕ ਬੈੱਡ ਰੱਖਿਆ ਗਿਆ ਅਤੇ ਇੱਕ ਪੰਖਾ ਵੀ ਲਗਾਇਆ ਗਿਆ। ਫਿਰ ਮੇਰੇ ਪਤੀ ਨੇ ਇੱਕ ਪਲੇਟ ਵਿੱਚ ਭੋਜਨ ਰੱਖਿਆ ਅਤੇ ਉਸ ਮੁੰਡੇ ਨੂੰ ਦਿੱਤਾ। ਉਸ ਨੇ ਮੈਨੂੰ ਕਿਹਾ ਕਿ ਜਦੋਂ ਕੋਈ ਕੰਮ ਨਾ ਹੋਵੇ ਤਾਂ ਉਸ ਨੂੰ ਘਰ ਵਿੱਚ ਬਹੁਤ ਘੁੰਮਣ ਨਾ ਦਿਓ, ਉਸ ਨੂੰ ਸਟੋਰ ਰੂਮ ਵਿੱਚ ਰਹਿਣ ਲਈ ਕਿਹਾ ਗਿਆ। ਮੈਂ ਕਿਹਾ, ਠੀਕ ਹੈ। ਪਤਾ ਨਹੀਂ ਕਿਉਂ ਮੇਰੇ ਅੰਦਰ ਅਜੀਬ ਜਿਹੀ ਸਥਿਤੀ ਪੈਦਾ ਹੋ ਗਈ ਸੀ। ਮੈਨੂੰ ਸਾਰੀ ਰਾਤ ਚੈਨ ਦੀ ਨੀਂਦ ਨਹੀਂ ਆਈ।
ਜਦੋਂ ਮੈਂ ਅੱਖਾਂ ਬੰਦ ਕੀਤੀਆਂ ਤਾਂ ਉਸ ਨੌਜਵਾਨ ਦਾ ਚਿਹਰਾ ਅੱਖਾਂ ਸਾਹਮਣੇ ਆਉਣ ਲੱਗ ਪਿਆ। ਪਤਾ ਨਹੀਂ ਕਿਉਂ, ਪਰ ਮੇਰਾ ਦਿਲ ਚਾਹੁੰਦਾ ਸੀ ਕਿ ਸਵੇਰ ਜਲਦੀ ਆਵੇ ਅਤੇ ਮੇਰਾ ਪਤੀ ਕੰਮ ਤੇ ਚਲਾ ਜਾਵੇ। ਮੈਂ ਇਸ ਸੇਵਕ ਨੂੰ ਦਿਲ ਭਰ ਕੇ ਵੇਖਣਾ ਚਾਹੁੰਦੀ ਸੀ, ਜਿਸ ਦੀ ਇੱਕ ਝਲਕ ਨੇ ਮੈਨੂੰ ਪਾਗਲ ਕਰ ਦਿੱਤਾ ਸੀ। ਮੈਂ ਕਿਸੇ ਮੁੰਡੇ ਦੇ ਚਿਹਰੇ ਤੇ ਇੰਨਾ ਨੂਰ ਕਦੇ ਨਹੀਂ ਦੇਖਿਆ ਜਿੰਨਾ ਇਸ ਨੌਜਵਾਨ ਦੇ ਚਿਹਰੇ ਤੇ ਸੀ। ਮੈਂ ਤਾਂ ਹੈਰਾਨ ਸੀ ਕਿ ਇਹ ਕਿਹੋ ਜਿਹਾ ਅਜੀਬ ਸ਼ਖਸ ਸੀ। ਉਸ ਨੇ ਮੇਰੇ ਵੱਲ ਇੱਕ ਵਾਰ ਵੀ ਨਹੀਂ ਦੇਖਿਆ। ਅਗਲੇ ਦਿਨ ਮੈਂ ਸਵੇਰ ਜਲਦੀ ਉੱਠੀ। ਮੈਂ ਰਸੋਈ ਵਿੱਚ ਨਾਸ਼ਤਾ ਬਣਾ ਰਹੀ ਸੀ। ਜਦੋਂ ਮੇਰੇ ਪਤੀ ਨੇ ਸਟੋਰ ਰੂਮ ਦਾ ਦਰਵਾਜ਼ਾ ਖੜਕਾਇਆ ਤਾਂ ਨੌਜਵਾਨ ਬਾਹਰ ਆ ਗਿਆ। ਮੇਰੇ ਪਤੀ ਨੇ ਉਸ ਨੂੰ ਘਰ ਦਾ ਸਮਾਨ ਲਿਆਉਣ ਲਈ ਕਿਹਾ ਅਤੇ ਮਾਲਕਣ ਨਾਲ ਜ਼ਰੂਰੀ ਕੰਮ ਕਰਵਾਉਣ ਲਈ ਕਿਹਾ। ਫਿਰ ਮੈਂ ਤੁਹਾਨੂੰ ਦੁਕਾਨ ਤੇ ਲੈ ਜਾਵਾਂਗਾ। ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਈ। ਮੇਰਾ ਪਤੀ ਉਸ ਨੂੰ ਦੁਕਾਨ ਤੇ ਕਿਉਂ ਲੈ ਕੇ ਜਾ ਰਿਹਾ ਸੀ? ਉਹ ਘਰ ਲੈ ਆਇਆ ਸੀ। ਮੈਂ ਆਮਲੇਟ ਰੱਖਿਆ ਅਤੇ ਗੈਸ ਬੰਦ ਕਰਕੇ ਬਾਹਰ ਆ ਗਈ। ਮੈਂ ਕਿਹਾ, ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ ਇਸ ਨੂੰ? ਘਰੇਲੂ ਕੰਮ ਲਈ ਰੱਖਿਆ ਹੈ, ਠੀਕ ਹੈ? ਮੇਰੀ ਗੱਲ ਸੁਣ ਕੇ ਮੇਰੇ ਪਤੀ ਪਹਿਲਾਂ ਤਾਂ ਮੇਰੇ ਵੱਲ ਦੇਖਣ ਲੱਗੇ, ਫਿਰ ਪੁੱਛਿਆ ਕਿ ਉਹ ਸਾਰਾ ਦਿਨ ਇੱਥੇ ਕੀ ਕਰੇਗਾ? ਅਜੇ ਇੱਕ ਘੰਟਾ ਬਾਕੀ ਹੈ, ਜੋ ਵੀ ਕੰਮ ਕਰਵਾਉਣਾ ਹੈ ਤੁਸੀਂ ਕਰਵਾ ਲਓ। ਮੈਂ ਉਸ ਨੂੰ ਆਪਣੇ ਨਾਲ ਦੁਕਾਨ ਤੇ ਲੈ ਜਾਵਾਂਗਾ। ਫਿਰ ਉਹ ਰਾਤ ਨੂੰ ਮੇਰੇ ਨਾਲ ਆ ਜਾਵੇਗਾ। ਉਹ ਰਾਤ ਨੂੰ ਵੀ ਤੁਹਾਡੇ ਕੋਲ ਆ ਕੇ ਕੰਮ ਕਰਵਾ ਦੇਵੇਗਾ। ਇਹ ਸੁਣ ਕੇ ਮੈਂ ਉਦਾਸ ਹੋ ਗਈ। ਮੈਂ ਨਾਸ਼ਤਾ ਕੀਤਾ। ਉਹ ਨੌਜਵਾਨ ਰਸੋਈ ਵਿੱਚ ਆ ਗਿਆ। ਉਸ ਨੇ ਕਿਹਾ, ਦੀਦੀ, ਜੇ ਤੁਹਾਨੂੰ ਕੋਈ ਕੰਮ ਹੈ ਤਾਂ ਕਿਰਪਾ ਕਰਕੇ ਮੈਨੂੰ ਦੱਸੋ। ਮੈਂ ਮੁੜ ਕੇ ਉਸ ਵੱਲ ਦੇਖਿਆ। ਉਹ ਅਜੇ ਵੀ ਅੱਖਾਂ ਨੀਵੀਆਂ ਕਰਕੇ ਗੱਲਾਂ ਕਰ ਰਿਹਾ ਸੀ। ਉਸ ਦੇ ਦੀਦੀ ਆਖਦਿਆਂ ਮੇਰੇ ਸਾਰੇ ਸਰੀਰ ਨੂੰ ਅੱਗ ਲੱਗ ਗਈ ਸੀ। ਇਹ ਸੱਚ ਹੈ ਕਿ ਮੈਂ ਉਸ ਤੋਂ ਕੁਝ ਸਾਲ ਵੱਡੀ ਸੀ, ਪਰ ਮੈਂ ਯਕੀਨਨ ਭੈਣ ਨਹੀਂ ਸੀ। ਮੈਂ ਕਿਹਾ, ਦੇਖੋ, ਮੇਰਾ ਨਾਮ ਸਮਨ ਹੈ, ਮੈਨੂੰ ਸਮਨ ਕਹੋ। ਮੈਂ ਇੰਨੀ ਬੁੱਢੀ ਨਹੀਂ ਹਾਂ ਕਿ ਤੁਸੀਂ ਮੈਨੂੰ ਦੀਦੀ ਕਹਿ ਸਕੋ। ਮੈਂ ਉਸ ਨੂੰ ਬਹੁਤ ਗੁੱਸੇ ਵਿੱਚ ਕਿਹਾ। ਫਿਰ ਮੈਂ ਗੁੱਸੇ ਨਾਲ ਭਾਂਡੇ ਸ਼ੰਖ ਵਿੱਚ ਪਾ ਦਿੱਤੇ ਅਤੇ ਉਸ ਨੂੰ ਭਾਂਡੇ ਧੋਣ ਅਤੇ ਰਸੋਈ ਦੀ ਸਫਾਈ ਕਰਨ ਲਈ ਕਿਹਾ। ਫਿਰ ਮੈਂ ਇਹ ਕਹਿ ਕੇ ਬਾਹਰ ਆ ਗਈ। ਮੇਰਾ ਪਤੀ ਤਿਆਰ ਹੋ ਗਿਆ ਸੀ। ਜਦੋਂ ਤੱਕ ਮੈਂ ਤਿਆਰ ਹੋ ਕੇ ਨਾਸ਼ਤਾ ਕਰ ਚੁੱਕੀ ਸੀ। ਉਸ ਨੌਜਵਾਨ ਨੇ ਰਸੋਈ ਵੀ ਸਾਫ਼ ਕਰ ਲਈ ਸੀ। ਬਾਜ਼ਾਰ ਤੋਂ ਵੀ ਸਮਾਨ ਲੈ ਆਇਆ ਸੀ। ਕੁਝ ਸਮੇਂ ਬਾਅਦ ਮੇਰਾ ਪਤੀ ਉਸ ਨੂੰ ਆਪਣੇ ਨਾਲ ਦੁਕਾਨ ਤੇ ਲੈ ਗਿਆ। ਪਤਾ ਨਹੀਂ ਕਿਉਂ ਮੈਂ ਇਹ ਦਿਨ ਬੜੀ ਮੁਸ਼ਕਿਲ ਨਾਲ ਗੁਜ਼ਾਰਿਆ ਸੀ। ਇੰਜ ਲੱਗਦਾ ਸੀ ਜਿਵੇਂ ਸਮਾਂ ਰੁਕ ਗਿਆ ਹੋਵੇ। ਮੈਂ ਵਾਰ-ਵਾਰ ਘੜੀ ਵੱਲ ਦੇਖ ਰਹੀ ਸੀ। ਹਾਲਾਂਕਿ ਰੋਜ਼ਾਨਾ ਮੇਰਾ ਸਮਾਂ ਬਹੁਤ ਵਧੀਆ ਬੀਤਦਾ ਸੀ, ਮੈਨੂੰ ਘਰ ਦੇ ਕੰਮਾਂ ਵਿੱਚੋਂ ਵਿਹਲ ਨਹੀਂ ਮਿਲਦੀ ਸੀ। ਦਿਨ ਬਹੁਤ ਜਲਦੀ ਬੀਤਦਾ ਮਹਿਸੂਸ ਹੁੰਦਾ ਸੀ, ਪਰ ਅੱਜ ਇੰਜ ਲੱਗ ਰਿਹਾ ਸੀ ਜਿਵੇਂ ਸਮਾਂ ਬਿਲਕੁਲ ਨਹੀਂ ਲੰਘ ਰਿਹਾ ਸੀ। ਮੈਂ ਆਪਣੀ ਬੇਚੈਨੀ ਤੋਂ ਬਹੁਤ ਪਰੇਸ਼ਾਨ ਸੀ। ਵਾਰ-ਵਾਰ ਮੈਂ ਇਸ ਨੌਜਵਾਨ ਬਾਰੇ ਸੋਚ ਰਹੀ ਸੀ। ਜਿਵੇਂ ਹੀ ਰਾਤ ਨੂੰ ਮੇਰੇ ਪਤੀ ਦੇ ਆਉਣ ਦਾ ਸਮਾਂ ਹੋਇਆ, ਮੈਂ ਜਲਦੀ ਨਾਲ ਕਮਰੇ ਵਿੱਚ ਗਈ। ਇੱਕ ਵਧੀਆ ਪਹਿਰਾਵਾ ਪਹਿਨਿਆ, ਮੇਕਅਪ ਕੀਤਾ ਅਤੇ ਆਪਣੇ ਵਾਲ ਵੀ ਖੁੱਲ੍ਹੇ ਛੱਡ ਲਏ। ਹਾਲਾਂਕਿ ਮੇਰੇ ਵਿਆਹ ਨੂੰ ਸੱਤ ਸਾਲ ਹੋ ਚੁੱਕੇ ਸਨ, ਅਤੇ ਮੈਂ ਆਪਣੇ ਪਤੀ ਲਈ ਕਦੇ ਵੀ ਤਿਆਰ ਨਹੀਂ ਹੋਈ ਸੀ। ਆਪਣੇ ਵਿਆਹ ਦੇ ਸ਼ੁਰੂਆਤੀ ਦਿਨਾਂ ਵਿੱਚ ਮੈਂ ਇੱਕ ਮਹੀਨਾ ਆਪਣੇ ਆਪ ਨੂੰ ਸਜਾਇਆ ਸੀ, ਪਰ ਉਸ ਤੋਂ ਬਾਅਦ ਮੈਂ ਘਰ ਦੇ ਕੰਮਾਂ ਵਿੱਚ ਰਹਿ ਗਈ ਸੀ। ਪਰ ਪਤਾ ਨਹੀਂ ਕਿਉਂ ਅੱਜ ਮੈਨੂੰ ਆਪਣੇ ਆਪ ਨੂੰ ਸਜਾਉਣ ਦਾ ਦਿਲ ਕਰਿਆ। ਮੇਰੀ ਉਮਰ ਤੀਹ ਸਾਲ ਦੇ ਕਰੀਬ ਸੀ, ਪਰ ਮੈਂ ਬਹੁਤ ਸੋਹਣੀ ਸੀ। ਜਿਹੜੇ ਮੈਨੂੰ ਦੇਖਦੇ ਸਨ, ਉਹ ਦੇਖਦੇ ਹੀ ਰਹਿ ਜਾਂਦੇ ਸਨ। ਜਦੋਂ ਵੀ ਮੈਂ ਆਪਣੇ ਪਤੀ ਨਾਲ ਕਿਤੇ ਜਾਂਦੀ ਤਾਂ ਸਾਰੇ ਮੇਰੇ ਵੱਲ ਹੈਰਾਨੀ ਨਾਲ ਦੇਖਦੇ ਸਨ, ਕਿਉਂਕਿ ਮੇਰਾ ਪਤੀ ਬਿਲਕੁਲ ਵੀ ਸੁੰਦਰ ਨਹੀਂ ਸੀ। ਪੇਟ ਨਿਕਲ ਰਿਹਾ ਸੀ, ਉਹ ਕੱਦ ਵਿੱਚ ਛੋਟਾ ਸੀ ਅਤੇ ਗੁਣਾਂ ਵਿੱਚ ਕੋਈ ਵਿਸ਼ੇਸ਼ ਨਹੀਂ ਸੀ ਅਤੇ ਮੈਂ ਇੱਕ ਸੁੰਦਰ ਔਰਤ ਸੀ। ਇਸ ਲਈ ਮੇਰੇ ਸੇਵਕ ਦੀ ਸੁੰਦਰਤਾ ਨੂੰ ਦੇਖ ਕੇ ਮੇਰੀਆਂ ਦਬੀਆਂ ਇੱਛਾਵਾਂ ਮੇਰੇ ਅੰਦਰ ਲਾਵੇ ਵਾਂਗ ਜਗ ਪਈਆਂ। ਜਿਵੇਂ ਹੀ ਮੇਰਾ ਪਤੀ ਰਾਤ ਨੂੰ ਘਰ ਵਿੱਚ ਦਾਖਲ ਹੋਇਆ, ਮੈਨੂੰ ਦੇਖ ਕੇ ਉਹ ਹੈਰਾਨ ਸੀ, ਪਰ ਮੇਰੀਆਂ ਨਜ਼ਰਾਂ ਉਸ ਉੱਤੇ ਹੀ ਟਿਕੀਆਂ ਹੋਈਆਂ ਸਨ। ਮੈਨੂੰ ਨਹੀਂ ਪਤਾ ਕਿ ਉਸ ਨੇ ਸਾਰਾ ਦਿਨ ਕਿਵੇਂ ਬਿਤਾਇਆ, ਪਰ ਉਹ ਬਹੁਤ ਅਜੀਬ ਵਿਅਕਤੀ ਸੀ। ਉਸ ਨੇ ਮੇਰੇ ਵੱਲ ਦੇਖਿਆ ਵੀ ਨਹੀਂ ਅਤੇ ਇਸ ਗੱਲ ਨੇ ਮੈਨੂੰ ਅੰਦਰੋਂ ਹੋਰ ਵੀ ਉਲਝਣ ਵਿੱਚ ਪਾ ਦਿੱਤਾ। ਪਰ ਮੇਰਾ ਪਤੀ ਮੈਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਖਾਣਾ ਖਾਣ ਤੋਂ ਬਾਅਦ ਉਸ ਨੇ ਕਿਹਾ, "ਸਮਨ ਆਓ, ਮੈਂ ਤੁਹਾਨੂੰ ਲੌਂਗ ਡਰਾਈਵ 'ਤੇ ਲੈ ਜਾਵਾਂ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ।" ਪਰ ਮੈਂ ਉਸ ਲਈ ਕਦੋਂ ਤਿਆਰ ਸੀ, ਜਿਸ ਲਈ ਮੈਂ ਇਹ ਸਾਰੀਆਂ ਤਿਆਰੀਆਂ ਕੀਤੀਆਂ ਸਨ? ਉਸ ਨੇ ਮੇਰੇ ਵੱਲ ਤੱਕਿਆ ਵੀ ਨਹੀਂ। ਮੈਂ ਚਾਹੁੰਦੀ ਸੀ ਕਿ ਉਹ ਮੈਨੂੰ ਦੇਖ ਲਵੇ ਕਿ ਮੈਂ ਕੀ ਹਾਂ ਅਤੇ ਉਸ ਦੇ ਦੇਖ ਕੇ ਹੋਸ਼ ਉੱਡ ਜਾਣ, ਕਿਉਂਕਿ ਮੈਂ ਹੁਸਨ ਪਰੀ ਤੋਂ ਘੱਟ ਆਕਰਸ਼ਕ ਨਹੀਂ ਸੀ। ਪਰ ਉਹ ਸਿੱਧਾ ਸਟੋਰ ਰੂਮ ਵਿੱਚ ਚਲਾ ਗਿਆ। ਮੈਂ ਆਪਣੇ ਪਤੀ ਨੂੰ ਦੱਸਿਆ ਕਿ ਮੇਰਾ ਸਿਰ ਦਰਦ ਹੈ, ਮੈਂ ਕਿਤੇ ਨਹੀਂ ਜਾਣਾ ਚਾਹੁੰਦੀ। ਇਹ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਬੜੀ ਬੇਚੈਨੀ ਨਾਲ ਮੈਂ ਚੂੜੀਆਂ ਲਾਹ ਕੇ ਸਾਹਮਣੇ ਡਰੈਸਿੰਗ ਟੇਬਲ 'ਤੇ ਰੱਖ ਦਿੱਤੀਆਂ। ਮੈਂ ਆਪਣੇ ਗਹਿਣੇ ਉਤਾਰ ਦਿੱਤੇ, ਆਪਣੇ ਵਾਲਾਂ ਦਾ ਜੂੜਾ ਕਰ ਲਿਆ, ਆਪਣੇ ਕੱਪੜੇ ਵੀ ਬਦਲ ਲਏ, ਮੂੰਹ ਵੀ ਧੋਤਾ। ਹੁਣ ਮੈਂ ਸੋਚਣ ਲੱਗੀ ਕਿ ਇਸ ਨੌਜਵਾਨ ਨੂੰ ਆਪਣੇ ਵੱਲ ਕਿਵੇਂ ਖਿੱਚਿਆ ਜਾਵੇ। ਮੇਰੇ ਮਨ ਵਿੱਚ ਸਿਰਫ ਇੱਕ ਹੀ ਵਿਚਾਰ ਆਇਆ। ਮੇਰੇ ਪਤੀ ਦੇ ਉੱਠਣ ਤੋਂ ਪਹਿਲਾਂ ਮੈਂ ਛੱਤ 'ਤੇ ਗਈ, ਆਪਣੇ ਧੋਤੇ ਹੋਏ ਕੱਪੜੇ ਲਾਹ ਕੇ ਪੌੜੀਆਂ ਉਤਰ ਆਈ। ਮੈਂ ਜਾਣ ਬੁੱਝ ਕੇ ਆਪਣੀ ਲੱਤ ਨੂੰ ਮਰੋੜਿਆ ਅਤੇ ਆਪਣਾ ਸੰਤੁਲਨ ਕਾਇਮ ਨਾ ਰੱਖ ਸਕੀ ਅਤੇ ਪੌੜੀਆਂ ਤੋਂ ਹੇਠਾਂ ਡਿੱਗ ਗਈ। ਮੈਂ ਰੋਣਾ ਚੀਕਣਾ ਸ਼ੁਰੂ ਕਰ ਦਿੱਤਾ। ਮੇਰਾ ਪਤੀ ਅਤੇ ਉਹ ਨੌਜਵਾਨ ਦੋਵੇਂ ਆਪਣੇ ਕਮਰੇ ਵਿੱਚੋਂ ਬਾਹਰ ਆ ਗਏ। ਜਦੋਂ ਮੇਰੇ ਪਤੀ ਨੇ ਮੈਨੂੰ ਪੌੜੀਆਂ ਦੇ ਹੇਠਾਂ ਦੇਖਿਆ ਤਾਂ ਉਸਨੇ ਪੁੱਛਿਆ, ਕੀ ਹੋਇਆ? ਮੈਂ ਕਿਹਾ ਕਿ ਮੇਰੀ ਲੱਤ ਟੁੱਟ ਗਈ ਹੈ। ਜਦੋਂ ਉਹ ਮੈਨੂੰ ਖੜ੍ਹਾ ਕਰਨ ਲੱਗਾ ਤਾਂ ਮੈਂ ਚੀਕਾਂ ਮਾਰਨ ਲੱਗੀ। ਮੇਰੇ ਪਤੀ ਨੇ ਮੇਰਾ ਸਾਥ ਦਿੱਤਾ ਅਤੇ ਮੈਨੂੰ ਕਾਰ ਵਿੱਚ ਹਸਪਤਾਲ ਲੈ ਗਏ। ਡਾਕਟਰ ਨੇ ਦੱਸਿਆ ਕਿ ਮੇਰੇ ਪੈਰ ਦੀ ਹੱਡੀ ਟੁੱਟ ਗਈ ਹੈ। ਮੇਰੇ ਪਲਾਸਟਰ ਕੀਤਾ ਹੋਇਆ ਸੀ।
ਅਤੇ ਮੈਂ ਆ ਕੇ ਮੰਜੇ 'ਤੇ ਲੇਟ ਗਈ। ਮੇਰਾ ਪਤੀ ਬਹੁਤ ਪਰੇਸ਼ਾਨ ਸੀ, ਕਹਿਣ ਲੱਗਾ, ਹੁਣ ਅਜਿਹਾ ਕਰਦਾ ਹਾਂ, ਮੈਂ ਇਸ ਲੜਕੇ ਨੂੰ ਭੇਜਦਾ ਹਾਂ। ਫਿਰ ਉਸ ਨੇ ਕਿਹਾ ਕਿ ਉਸ ਨੂੰ ਦੁਕਾਨ 'ਤੇ ਗਏ ਨੂੰ ਕਿੰਨੇ ਦਿਨ ਹੋ ਗਏ ਹਨ? ਇਸ ਤਰ੍ਹਾਂ ਦੁਕਾਨਦਾਰੀ ਦਾ ਕੋਈ ਪਤਾ ਨਹੀਂ ਲੱਗਦਾ। ਮੈਂ ਕਿਹਾ, ਤੁਸੀਂ ਆਪਣੀ ਦੁਕਾਨ 'ਤੇ ਜਾਓ, ਇਸ ਮੁੰਡੇ ਨੂੰ ਇੱਥੇ ਛੱਡ ਦਿਓ। ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਵੇਗੀ ਤਾਂ ਮੈਂ ਮੰਗ ਲਵਾਂਗੀ। ਮੇਰੇ ਪਤੀ ਨੇ ਵੀ ਮੇਰੀ ਗੱਲ ਮੰਨ ਲਈ। ਉਹ ਕੰਮ 'ਤੇ ਗਿਆ ਤੇ ਮੈਂ ਬਹੁਤ ਖੁਸ਼ ਸੀ। ਹਾਲਾਂਕਿ ਮੇਰੀ ਲੱਤ ਵਿੱਚ ਬਹੁਤ ਦਰਦ ਸੀ, ਮੇਰਾ ਗੋਡਾ ਹਿੱਲਣ ਤੋਂ ਇਨਕਾਰ ਕਰ ਰਿਹਾ ਸੀ, ਪਰ ਮੇਰਾ ਦਿਲ ਬਹੁਤ ਬੇਫਿਕਰ ਸੀ। ਜਿਵੇਂ ਹੀ ਮੇਰਾ ਪਤੀ ਚਲਿਆ ਗਿਆ, ਮੈਂ ਇਸ ਨੌਜਵਾਨ ਨੂੰ ਬੁਲਾਇਆ ਅਤੇ ਰੁਮਾਲ ਲਾਹ ਕੇ ਆਪਣੇ ਮੋਢੇ 'ਤੇ ਸੁੱਟ ਦਿੱਤਾ। ਜਿਵੇਂ ਹੀ ਉਹ ਮੇਰੇ ਕਮਰੇ ਵਿੱਚ ਦਾਖਲ ਹੋਇਆ, ਉਸ ਨੇ ਹੇਠਾਂ ਦੇਖਿਆ ਤੇ ਕਿਹਾ, ਹਾਂ, ਮੈਂ ਚਾਹੁੰਦੀ ਸੀ ਕਿ ਉਹ ਮੈਨੂੰ ਮਿਲੇ। ਮੈਂ ਉਸ ਨੂੰ ਆਉਣ ਲਈ ਕਿਹਾ। ਉਹ ਮੇਰੇ ਕੋਲ ਆਇਆ। ਉਸ ਨੇ ਕਿਹਾ, ਤੁਸੀਂ ਕੀ ਚਾਹੁੰਦੇ ਹੋ? ਮੈਂ ਭੋਜਨ ਤਿਆਰ ਕੀਤਾ ਹੈ। ਮੈਂ ਖਾਣਾ ਬਣਾਉਣਾ ਜਾਣਦਾ ਹਾਂ ਅਤੇ ਘਰ ਦੀ ਸਫਾਈ ਵੀ ਕੀਤੀ ਹੈ। ਮੈਂ ਉਸ ਨੂੰ ਇੱਥੇ ਬੈਠਣ ਲਈ ਕਿਹਾ। ਇਹ ਸੁਣ ਕੇ ਉਸ ਦੀ ਨਜ਼ਰ ਮੇਰੇ 'ਤੇ ਪਈ, ਪਰ ਉਸ ਨੇ ਝੱਟ ਅੱਖਾਂ ਫੇਰ ਲਈਆਂ ਅਤੇ ਤਿੰਨ ਚਾਰ ਕਦਮ ਪਿੱਛੇ ਹਟ ਗਿਆ। ਉਸ ਨੇ ਕਿਹਾ, ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਮੈਨੂੰ ਦੱਸੋ। ਇਹ ਸੁਣ ਕੇ ਮੈਨੂੰ ਉਸ 'ਤੇ ਗੁੱਸਾ ਆਉਣ ਲੱਗਾ। ਮੈਂ ਕਿਹਾ, ਮੇਰੀ ਲੱਤ ਵਿੱਚ ਬਹੁਤ ਦਰਦ ਹੈ ਅਤੇ ਮੈਂ ਕਮਰੇ ਵਿੱਚ ਘਬਰਾਹਟ ਮਹਿਸੂਸ ਕਰ ਰਹੀ ਹਾਂ। ਮੈਂ ਬਾਹਰ ਬੈਠਣਾ ਹੈ। ਮੇਰੀ ਮਦਦ ਕਰੋ ਅਤੇ ਮੈਨੂੰ ਬਾਹਰ ਬਿਠਾਓ। ਮੈਂ ਚਾਹੁੰਦੀ ਸੀ ਕਿ ਉਹ ਮੇਰੇ ਨੇੜੇ ਆਵੇ। ਇਹ ਸੁਣ ਕੇ ਉਹ ਹੈਰਾਨ ਰਹਿ ਗਿਆ। ਉਹ ਕਹਿਣ ਲੱਗਾ ਕਿ ਮੈਂ ਅਜਿਹਾ ਨਹੀਂ ਕਰ ਸਕਦਾ। ਜਨਾਬ ਰਾਤ ਨੂੰ ਆਉਣ ਤਾਂ ਹੀ ਬਾਹਰ ਆ ਸਕਦੇ ਹੋ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੈਨੂੰ ਇਸ ਗੱਲ ਦਾ ਬਹੁਤ ਗੁੱਸਾ ਆ ਰਿਹਾ ਸੀ। ਉਹ ਆਪਣੇ ਆਪ ਨੂੰ ਕੀ ਸਮਝਦਾ ਹੈ? ਜਿੰਨਾ ਜ਼ਿਆਦਾ ਮੈਂ ਉਸ ਕੋਲ ਜਾਣ ਦੇ ਬਹਾਨੇ ਲੱਭਦੀ ਹਾਂ, ਓਨਾ ਹੀ ਮੈਂ ਸ਼ਰਮਿੰਦਾ ਹੁੰਦੀ ਹਾਂ। ਪਰ ਇੱਕ ਵਾਰ ਮੈਨੂੰ ਮੌਕਾ ਮਿਲਿਆ। ਜਿਵੇਂ ਹੀ ਮੇਰਾ ਪਤੀ ਕੰਮ ਲਈ ਘਰੋਂ ਨਿਕਲਿਆ, ਮੈਂ ਜਾਣ ਬੁੱਝ ਕੇ ਚੀਕਣਾ ਸ਼ੁਰੂ ਕਰ ਦਿੱਤਾ, ਜਿਵੇਂ ਮੈਂ ਡਿੱਗ ਗਈ ਹਾਂ। ਮੈਂ ਮੰਜੇ ਦਾ ਸਹਾਰਾ ਲੈ ਕੇ ਜ਼ਮੀਨ 'ਤੇ ਬੈਠ ਗਈ। ਮੈਂ ਆਪਣੀਆਂ ਬੈਸਾਖੀਆਂ ਵੀ ਇੱਕ ਪਾਸੇ ਸੁੱਟ ਦਿੱਤੀਆਂ। ਉਸ ਨੂੰ ਲੱਗਾ ਜਿਵੇਂ ਮੈਂ ਮੰਜੇ ਤੋਂ ਡਿੱਗ ਪਈ ਹਾਂ। ਜਿਵੇਂ ਹੀ ਸਮੀਰ ਕਮਰੇ ਵਿੱਚ ਦਾਖਲ ਹੋਇਆ, ਮੈਂ ਚੀਕਣਾ ਅਤੇ ਰੋਣਾ ਸ਼ੁਰੂ ਕਰ ਦਿੱਤਾ। ਉਹ ਮੇਰੇ ਕੋਲ ਆਇਆ। ਉਹ ਮੇਰੀ ਮਦਦ ਕਰਨ ਲਈ ਮਜਬੂਰ ਸੀ। ਜਿਵੇਂ ਹੀ ਉਸ ਨੇ ਮੇਰੀ ਬਾਂਹ ਆਪਣੇ ਮੋਢੇ 'ਤੇ ਰੱਖੀ ਅਤੇ ਮੇਰੀ ਕਮਰ 'ਤੇ ਹੱਥ ਰੱਖ ਕੇ ਮੈਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਮੇਰਾ ਦਿਲ ਉਸ ਦੀ ਹਰਕਤ 'ਤੇ ਬਲਣ ਲੱਗਾ। ਮੈਂ ਬਹੁਤ ਖੁਸ਼ ਸੀ। ਇਹ ਉਹੀ ਹੈ ਜੋ ਮੈਂ ਚਾਹੁੰਦੀ ਸੀ। ਉਸ ਨੇ ਮੈਨੂੰ ਮੰਜੇ 'ਤੇ ਬਿਠਾ ਦਿੱਤਾ। ਫਿਰ ਮੈਂ ਇਹ ਰੁਝਾਨ ਸ਼ੁਰੂ ਕੀਤਾ। ਮੈਂ ਉਸ ਨੂੰ ਵਾਰ-ਵਾਰ ਫੋਨ ਕਰਦੀ ਸੀ। ਉਹ ਆਦਮੀ ਮੇਰੀ ਮਦਦ ਕਰਨ ਲਈ ਮਜਬੂਰ ਸੀ। ਮੈਂ ਚਾਹੁੰਦੀ ਸੀ ਕਿ ਮੇਰੀ ਨੇੜਤਾ ਉਸ ਨੂੰ ਬੇਚੈਨ ਕਰ ਦੇਵੇ ਅਤੇ ਫਿਰ ਕਿਸੇ ਔਰਤ ਦਾ ਮਰਦ ਨਾਲ ਇੰਨਾ ਨੇੜੇ ਹੋਣਾ ਉਸ ਦੇ ਦਿਲ ਵਿੱਚ ਵੀ ਕੁਝ ਹਲਚਲ ਕਰੇਗਾ।
ਅਸਲ ਵਿੱਚ ਜਦੋਂ ਇੱਕ ਵਿਅਕਤੀ ਨੂੰ ਉਹ ਚੀਜ਼ ਮਿਲਦੀ ਹੈ ਜੋ ਉਸ ਦੀ ਇੱਛਾ ਹੁੰਦੀ ਹੈ, ਤਾਂ ਉਹ ਚੀਜ਼ ਉਸ ਨੂੰ ਪਰੇਸ਼ਾਨ ਕਰਨ ਲੱਗਦੀ ਹੈ। ਮੇਰੇ ਲਈ ਉਹ ਹੀ। ਮੇਰੇ ਵਿਆਹ ਨੂੰ ਸੱਤ ਸਾਲ ਬੀਤ ਚੁੱਕੇ ਸਨ, ਪਰ ਮੇਰੇ ਕੋਈ ਔਲਾਦ ਨਹੀਂ ਸੀ। ਮੇਰੇ ਪਤੀ ਨੇ ਅੱਜ ਤੱਕ ਕਦੇ ਵੀ ਇਸ ਬਾਰੇ ਮੈਨੂੰ ਤਾਨੇ ਨਹੀਂ ਦਿੱਤੇ। ਮੈਂ ਬਹੁਤ ਸੋਹਣੀ ਕੁੜੀ ਸੀ, ਇਸ ਲਈ ਜਦੋਂ ਵੀ ਮੈਂ ਕਿਸੇ ਵੀ ਇਕੱਠ ਵਿੱਚ ਜਾਂਦੀ ਤਾਂ ਮੇਰੀਆਂ ਨਜ਼ਰਾਂ ਨੌਜਵਾਨ ਸੋਹਣੇ ਮੁੰਡਿਆਂ 'ਤੇ ਘੁੰਮਦੀਆਂ ਰਹਿੰਦੀਆਂ। ਮੈਂ ਇਸ ਸੁੰਦਰ ਅਤੇ ਨੌਜਵਾਨ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਇਸ ਸਮੇਂ ਮੈਨੂੰ ਆਪਣੇ ਪਤੀ ਨਾਲ ਬੈਠ ਕੇ ਬਹੁਤ ਬੁਰਾ ਲੱਗਾ। ਕਈ ਵਾਰ ਮੈਨੂੰ ਲੱਗਾ ਕਿ ਮੈਂ ਭਾਵੁਕ ਹੋ ਕੇ ਗਲਤ ਫੈਸਲਾ ਲਿਆ। ਮੈਂ ਸਿਰਫ ਪੈਸਾ ਦੇਖਿਆ ਕਿਉਂਕਿ ਮੇਰੇ ਪਤੀ ਦੇ ਘਰ ਬਹੁਤ ਸਾਰਾ ਪੈਸਾ ਸੀ। ਇਸ ਪਲ ਮੈਨੂੰ ਲੱਗਾ ਕਿ ਜਦੋਂ ਮੇਰੇ ਕੋਲ ਪੈਸਾ ਹੋਵੇਗਾ, ਜ਼ਿੰਦਗੀ ਦੀਆਂ ਸਾਰੀਆਂ ਐਸ਼ੋ ਆਰਾਮ ਦੀਆਂ ਚੀਜ਼ਾਂ ਮਿਲ ਜਾਣਗੀਆਂ, ਤਾਂ ਇਹ ਦਰਦ ਵੀ ਮੇਰੇ ਦਿਲ ਤੋਂ ਦੂਰ ਹੋ ਜਾਵੇਗਾ। ਮੇਰਾ ਪਤੀ ਸੁੰਦਰ ਨਹੀਂ ਹੈ। ਹੁਣ ਆਦਮੀ ਨੂੰ ਸਭ ਕੁਝ ਨਹੀਂ ਮਿਲਦਾ। ਮੈਂ ਸੋਚਿਆ ਸੀ ਕਿ ਸਮੇਂ ਦੇ ਨਾਲ ਮੇਰੇ ਦਿਲ ਦੀ ਇਹ ਇੱਛਾ ਖਤਮ ਹੋ ਜਾਵੇਗੀ, ਪਰ ਅਜਿਹਾ ਨਹੀਂ ਹੋਇਆ। ਮੈਂ ਆਪਣੇ ਪਤੀ ਨੂੰ ਕਦੇ ਵੀ ਪਸੰਦ ਨਹੀਂ ਕੀਤਾ। ਹਾਂ, ਇਹ ਸੀ ਕਿ ਮੈਂ ਇੱਕ ਚੰਗੇ ਵੱਡੇ ਘਰ ਵਿੱਚ ਰਹਿੰਦੀ ਸੀ। ਮੇਰੇ ਕਮਰੇ ਦੀ ਵਿਵਸਥਾ ਇਸ ਤਰ੍ਹਾਂ ਕੀਤੀ ਗਈ ਸੀ ਕਿ ਖਾਣ ਪੀਣ ਲਈ ਸਭ ਕੁਝ ਸੀ। ਮੈਨੂੰ ਪੈਸੇ ਖਰਚਣ ਬਾਰੇ ਸੋਚਣ ਦੀ ਲੋੜ ਨਹੀਂ ਸੀ, ਪਰ ਮੈਨੂੰ ਆਪਣੇ ਪਤੀ ਤੋਂ ਨਫ਼ਰਤ ਸੀ। ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ ਕਿਉਂਕਿ ਮੇਰਾ ਉਸ ਨਾਲ ਬਿਤਾਇਆ ਸਮਾਂ ਮਾਨਸਿਕ ਸਮੱਸਿਆਵਾਂ ਦਾ ਕਾਰਨ ਬਣਿਆ। ਉਸ ਸਮੇਂ ਨਾ ਮੈਨੂੰ ਇਹ ਪਸੰਦ ਸੀ ਅਤੇ ਨਾ ਹੀ ਉਹ ਵੱਡਾ ਘਰ। ਕਦੇ-ਕਦੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਕੋਈ ਗਲਤੀ ਕੀਤੀ ਹੈ। ਜੇ ਮੇਰਾ ਪਤੀ ਮੇਰੀ ਪਸੰਦ ਦਾ ਹੁੰਦਾ ਤਾਂ ਸ਼ਾਇਦ ਮੈਂ ਉਸ ਨਾਲ ਇੱਕੋ ਕਮਰੇ ਵਿੱਚ ਖੁਸ਼ੀ ਨਾਲ ਸਮਾਂ ਬਿਤਾਉਂਦੀ। ਉਹ ਉਸ ਨਾਲ ਆਪਣੇ ਦਿਲ ਦੀ ਗੱਲ ਕਰਦੀ। ਮੇਰੇ ਅੰਦਰ ਇੱਛਾ ਬਣ ਗਈ ਸੀ। ਸਮੀਰ ਨੂੰ ਦੇਖ ਕੇ ਮੈਨੂੰ ਲੱਗਾ ਕਿ ਮੇਰੀ ਤਲਾਸ਼ ਖਤਮ ਹੋ ਗਈ ਹੈ। ਮੈਂ ਚਾਹੁੰਦੀ ਸੀ ਕਿ ਉਹ ਮੇਰੇ ਵੱਲ ਖਿੱਚੇ, ਪਰ ਉਹ ਮੇਰੇ ਵੱਲ ਤੱਕਦਾ ਵੀ ਨਹੀਂ ਸੀ। ਮੈਂ ਉਸ ਦੀਆਂ ਅੱਖਾਂ ਵਿੱਚ ਆਪਣਾ ਪ੍ਰਤੀਬਿੰਬ ਵੇਖਣਾ ਚਾਹੁੰਦੀ ਸੀ। ਹੁਣ ਮੇਰੀ ਲੱਤ ਕਾਫੀ ਹੱਦ ਤੱਕ ਠੀਕ ਹੋ ਚੁੱਕੀ ਸੀ। ਪਲਾਸਟਰ ਵੀ ਉਤਰ ਗਿਆ ਸੀ, ਪਰ ਮੈਂ ਜਾਣ-ਬੁੱਝ ਕੇ ਚੀਕਾਂ ਮਾਰਨ ਲੱਗ ਪੈਂਦੀ ਤਾਂ ਜੋ ਉਹ ਮੇਰਾ ਸਾਥ ਦੇਵੇ। ਮੇਰੇ ਪਤੀ ਨੇ ਕਿਹਾ ਕਿ ਮੈਂ ਤੁਹਾਨੂੰ ਸਟੈਂਡ ਲੈ ਕੇ ਦੇਵਾਂਗਾ, ਇਸ ਦੀ ਮਦਦ ਨਾਲ ਤੁਹਾਡੇ ਲਈ ਤੁਰਨਾ ਆਸਾਨ ਹੋ ਜਾਵੇਗਾ ਅਤੇ ਡਾਕਟਰ ਨੇ ਕਿਹਾ ਹੈ ਕਿ ਤੁਸੀਂ ਆਪਣੇ ਪੈਰਾਂ 'ਤੇ ਭਾਰ ਨਹੀਂ ਦੇ ਸਕਦੇ। ਮੈਂ ਆਪਣੇ ਪਤੀ ਵੱਲ ਗੁੱਸੇ ਨਾਲ ਦੇਖਿਆ ਤੇ ਕਿਹਾ ਕਿ ਮੈਂ ਜਾਣਦੀ ਹਾਂ ਕਿ ਮੇਰੀ ਸਮੱਸਿਆ ਕੀ ਹੈ, ਉਹ ਜੋ ਚਾਹੇਗੀ ਕਰੇਗੀ, ਪਰ ਮੈਂ ਇਹ ਡਰਾਮਾ ਕਦੋਂ ਤੱਕ ਜਾਰੀ ਰੱਖ ਸਕਦੀ ਸੀ? ਮੈਂ ਆਪਣੇ ਪਤੀ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ। ਇੱਕ ਵਾਰ ਜਦੋਂ ਮੇਰੇ ਪਤੀ ਦੁਕਾਨ 'ਤੇ ਕਿਸੇ ਨਾਲ ਗੱਲ ਕਰ ਰਹੇ ਸਨ ਤਾਂ ਉਹਨਾਂ ਕੋਲ ਇੱਕ ਛੋਟਾ ਨੋਕੀਆ ਮੋਬਾਈਲ ਸੀ, ਪਰ ਉਹ ਗੱਲ ਕਰਨ ਵਿੱਚ ਰੁੱਝਿਆ ਹੋਇਆ ਸੀ। ਮੇਰੀ ਲੱਤ ਹੁਣ ਤੁਰਨ ਦੇ ਕਾਬਲ ਸੀ। ਮੈਂ ਜਾਣ-ਬੁੱਝ ਕੇ ਹੌਲੀ-ਹੌਲੀ ਮੈਂ ਜਾਣ-ਬੁੱਝ ਕੇ ਹੌਲੀ-ਹੌਲੀ ਰਸੋਈ ਦੇ ਦਰਵਾਜ਼ੇ ਵੱਲ ਤੁਰ ਪਈ। ਉਹ ਕਿਸੇ ਨੂੰ ਕਹਿ ਰਿਹਾ ਸੀ ਕਿ ਮੈਂ ਮਾਂ ਨੂੰ ਜਲਦੀ ਹੀ ਤੁਹਾਡੇ ਘਰ ਭੇਜਾਂਗਾ। ਹੁਣ ਇਹ ਮੇਰਾ ਹੈ, ਨੌਕਰੀ ਵੀ ਕੀਤੀ ਹੈ, ਹੁਣ ਤਾਂ ਤੇਰਾ ਬਾਪੂ ਵੀ ਇਨਕਾਰ ਨਹੀਂ ਕਰ ਸਕਦਾ। ਮੈਂ ਵੱਡੀ ਰਕਮ ਅਦਾ ਕੀਤੀ ਹੈ। ਜਦੋਂ ਮੈਂ ਸੁਣਿਆ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਕੇ ਤੈਨੂੰ ਸ਼ਹਿਰ ਲੈ ਕੇ ਆਵਾਂਗਾ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਸਮੀਰ ਨੂੰ ਬਹੁਤ ਪਿਆਰ ਕਰਨ ਲੱਗ ਪਈ ਸੀ। ਮੈਂ ਉਸ ਤੋਂ ਵੱਖ ਨਹੀਂ ਹੋ ਸਕਦੀ ਸੀ। ਮੈਂ ਚਾਹੁੰਦੀ ਸੀ ਕਿ ਉਹ ਮੈਨੂੰ ਪਿਆਰ ਕਰੇ, ਪਰ ਉਹ ਸ਼ਾਇਦ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਸੀ। ਮੈਂ ਹੌਲੀ-ਹੌਲੀ ਆਪਣੇ ਕਮਰੇ ਵੱਲ ਤੁਰ ਪਈ। ਇਸ ਸਮੇਂ ਮੈਨੂੰ ਸਭ ਕੁਝ ਬੁਰਾ ਲੱਗ ਰਿਹਾ ਸੀ। ਮੇਰਾ ਦਿਲ ਕਰ ਰਿਹਾ ਸੀ ਉਹ ਕੁੜੀ ਮੇਰੇ ਸਾਹਮਣੇ ਹੋਵੇ ਤਾਂ ਮੈਂ ਉਸ ਦਾ ਗਲ ਘੁੱਟ ਕੇ ਮਾਰ ਦੇਵਾਂਗੀ। ਸਮੀਰ ਮੇਰੇ ਤੋਂ ਇਲਾਵਾ ਕਿਸੇ ਹੋਰ ਕੁੜੀ ਨੂੰ ਕਿਵੇਂ ਪਿਆਰ ਕਰ ਸਕਦਾ ਹੈ? ਮੈਂ ਆਪਣੇ ਆਪ ਨੂੰ ਸ਼ੀਸ਼ੇ ਦੇ ਸਾਹਮਣੇ ਦੇਖਿਆ। ਮੈਂ ਬਹੁਤ ਸੁੰਦਰ ਸੀ। ਇਹ ਕਿਵੇਂ ਸੰਭਵ ਹੈ ਕਿ ਸਮੀਰ ਮੈਨੂੰ ਪਸੰਦ ਨਹੀਂ ਕਰਦਾ? ਉਹ ਮੇਰੇ ਤੋਂ ਬਿਨਾਂ ਕਿਸੇ ਹੋਰ ਕੁੜੀ ਵੱਲ ਕਿਵੇਂ ਦੇਖ ਸਕਦਾ ਹੈ? ਫੇਰ ਮੇਰੇ ਮਨ ਵਿੱਚ ਇਹ ਗੱਲ ਆਉਣ ਲੱਗੀ ਕਿ ਸ਼ਾਇਦ ਉਹ ਕੁੜੀ ਮੇਰੇ ਨਾਲੋਂ ਵੱਧ ਸੋਹਣੀ ਹੋਵੇਗੀ। ਜੋ ਵੀ ਹੈ, ਮੈਂ ਇਸ ਨੂੰ ਬਰਦਾਸ਼ਤ ਕਰਨ ਦੇ ਯੋਗ ਨਹੀਂ ਸੀ। ਗੁੱਸੇ ਨਾਲ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਸਮੀਰ ਨੂੰ ਫੋਨ ਕੀਤਾ ਅਤੇ ਮੇਰੇ ਕਮਰੇ ਵਿੱਚ ਆ ਗਿਆ, ਪਰ ਉਹ ਮੈਨੂੰ ਆਪਣੇ ਪੈਰਾਂ 'ਤੇ ਸਹੀ ਸਲਾਮਤ ਖੜ੍ਹਾ ਦੇਖ ਕੇ ਕੁਝ ਹੈਰਾਨ ਹੋਇਆ। ਉਹ ਕਹਿਣ ਲੱਗਾ, ਮੈਡਮ, ਤੁਸੀਂ ਮੈਨੂੰ ਕਿਵੇਂ ਬੁਲਾਇਆ? ਮੈਂ ਕਿਹਾ, ਅੰਦਰ ਆਓ, ਮੈਂ ਤੁਹਾਡੇ ਨਾਲ ਕੁਝ ਗੱਲ ਕਰਨੀ ਹੈ। ਉਹ ਅੰਦਰ ਆ ਗਿਆ। ਮੈਂ ਉਸ ਨੂੰ ਕਿਹਾ ਕਿ ਮੈਂ ਉਸ ਨੂੰ ਪਿਆਰ ਕਰਦੀ ਹਾਂ। ਇਹ ਸੁਣ ਕੇ ਉਹ ਹੈਰਾਨ ਰਹਿ ਗਿਆ। ਪਹਿਲੀ ਵਾਰ ਉਸ ਨੇ ਮੇਰੇ ਵੱਲ ਦੇਖਿਆ, ਪਰ ਉਹ ਵੀ ਨਫ਼ਰਤ ਨਾਲ ਕਹਿਣ ਲੱਗਾ, ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ? ਮੈਂ ਕਿਹਾ ਕਿ ਤੁਸੀਂ ਬਹੁਤ ਸੁੰਦਰ ਹੋ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ। ਫੇਰ ਮੈਂ ਆਪਣੀ ਅਲਮਾਰੀ ਵਿੱਚੋਂ ਬਹੁਤ ਸਾਰਾ ਪੈਸਾ ਕੱਢ ਕੇ ਉਸ ਨੂੰ ਦੇ ਦਿੱਤਾ। ਇਹ ਦੇਖ ਕੇ ਉਹ ਹੈਰਾਨ ਰਹਿ ਗਿਆ। ਮੈਂ ਕਿਹਾ, ਜੇ ਤੁਸੀਂ ਮੇਰੀ ਇੱਛਾ ਪੂਰੀ ਕਰਦੇ ਹੋ ਤਾਂ ਮੈਂ ਤੁਹਾਨੂੰ ਨੋਟਾਂ ਨਾਲ ਤੋਲ ਦੇਵਾਂਗੀ। ਮੈਂ ਅਜੇ ਇਸ ਬਾਰੇ ਗੱਲ ਕਰ ਰਹੀ ਸੀ, ਉਸ ਨੇ ਮੇਰੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ। ਅੱਗੋਂ ਕਹਿਣ ਲੱਗਾ, ਮੈਂ ਗੁਰੂ ਜੀ ਨੂੰ ਦੱਸਾਂਗਾ ਕਿ ਤੁਹਾਡੀ ਕੀ ਸੋਚ ਹੈ। ਮੈਂ ਹਮੇਸ਼ਾ ਤੈਨੂੰ ਵੱਡੀ ਭੈਣ ਸਮਝਦਾ ਸੀ, ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਬਾਰੇ ਇਸ ਤਰ੍ਹਾਂ ਸੋਚ ਕੇ? ਉਸ ਦੇ ਥੱਪੜ ਨੇ ਮੈਨੂੰ ਓਨਾ ਦੁੱਖ ਨਹੀਂ ਦਿੱਤਾ ਜਿੰਨਾ ਉਸ ਦੇ ਮੈਨੂੰ ਭੈਣ ਕਹਿਣ ਨਾਲ ਹੋਇਆ ਸੀ। ਮੈਂ ਕਿਹਾ, ਮੈਂ ਤੁਹਾਡੀ ਭੈਣ ਨਹੀਂ ਹਾਂ, ਮੈਂ ਤੁਹਾਨੂੰ ਪਿਆਰ ਕਰਦੀ ਹਾਂ। ਮੈਂ ਤੁਹਾਡੇ ਪਿਆਰ ਵਿੱਚ ਪਾਗਲ ਹਾਂ। ਮੈਂ ਤੁਹਾਨੂੰ ਕਿਸੇ ਵੀ ਕੀਮਤ 'ਤੇ ਪ੍ਰਾਪਤ ਕਰਨਾ ਚਾਹੁੰਦੀ ਹਾਂ ਅਤੇ ਜਿਸ ਕੁੜੀ ਨਾਲ ਤੁਸੀਂ ਵਿਆਹ ਕਰਨ ਦੀ ਗੱਲ ਕਰ ਰਹੇ ਸੀ, ਮੈਂ ਤੁਹਾਨੂੰ ਅਜਿਹਾ ਨਹੀਂ ਕਰਨ ਦੇਵਾਂਗੀ। ਅਤੇ ਜੇ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਮੇਰੇ ਪਤੀ ਨੂੰ ਮੇਰੇ ਬਾਰੇ ਦੱਸੋ, ਹੁਣੇ ਦੱਸੋ, ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ ਕਿ ਮੈਂ ਤੁਹਾਡੇ ਨਾਲ ਕੀ ਕਰ ਸਕਦੀ ਹਾਂ। ਮੈਂ ਪਾਗਲਾਂ ਵਾਂਗ ਚੀਕ ਰਹੀ ਸੀ।
ਅਤੇ ਉਸ ਨੂੰ ਇਹ ਦੱਸ ਰਹੀ ਸੀ। ਇਹ ਸੁਣ ਕੇ ਉਹ ਤੁਰੰਤ ਕਮਰੇ ਤੋਂ ਬਾਹਰ ਚਲਾ ਗਿਆ। ਅਗਲੇ ਦਿਨ ਉਸ ਨੇ ਜੋ ਵੀ ਕਿਹਾ, ਮੇਰੇ ਹੋਸ਼ ਉੱਡ ਗਏ। ਉਹ ਮੇਰੇ ਪਤੀ ਨੂੰ ਕਹਿਣ ਲੱਗਾ, ਮੈਂ ਤੁਹਾਡਾ ਕੰਮ ਨਹੀਂ ਕਰ ਸਕਦਾ। ਮੇਰੇ ਪਤੀ ਨੇ ਕਿਹਾ, ਇਹ ਤੂੰ ਕੀ ਕਹਿ ਰਿਹਾ ਹੈ? ਕੀ ਤੁਸੀਂ ਭੁੱਲ ਰਹੇ ਹੋ ਕਿ ਤੁਸੀਂ ਮੇਰੇ ਨਾਲ ਦੋ ਸਾਲ ਦਾ ਇਕਰਾਰਨਾਮਾ ਕੀਤਾ ਹੈ? ਮੇਰੇ ਪਤੀ ਨੇ ਕਿਹਾ, ਤੂੰ ਅੱਜ ਰੋ ਰੋ ਕੇ ਹੱਥ ਜੋੜ ਕੇ ਮੈਨੂੰ ਨੌਕਰੀ ਦੇਣ ਲਈ ਕਹਿ ਰਿਹਾ ਸੀ ਤੇ ਤੈਨੂੰ ਨੌਕਰੀ ਮਿਲੇ ਦੋ ਮਹੀਨੇ ਵੀ ਨਹੀਂ ਹੋਏ। ਉਹਨਾਂ ਕਿਹਾ ਕਿ ਮੈਂ ਤੁਹਾਨੂੰ ਇਸ ਦਾ ਕਾਰਨ ਨਹੀਂ ਦੱਸ ਸਕਦਾ। ਮੇਰੇ ਪਤੀ ਨੇ ਉਸ ਨੂੰ ਕਿਹਾ ਕਿ ਠੀਕ ਹੈ, ਜੋ ਪੈਸੇ ਮੈਂ ਤੁਹਾਨੂੰ ਪਹਿਲਾਂ ਦਿੱਤੇ ਹਨ ਉਹ ਵਾਪਸ ਕਰ ਦਿਓ। ਮੈਂ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੀ ਪੂਰੀ ਰਕਮ ਇਸ ਲਈ ਨਹੀਂ ਦਿੱਤੀ ਕਿ ਤੁਸੀਂ ਦੋ ਮਹੀਨਿਆਂ ਵਿੱਚ ਨੌਕਰੀ ਛੱਡ ਦਿਓ। ਮੈਂ ਤੁਹਾਨੂੰ ਘਰ ਵਿੱਚ ਇਸ ਲਈ ਰੱਖਿਆ ਸੀ ਕਿਉਂਕਿ ਤੁਸੀਂ ਇੱਕ ਚੰਗੇ ਲੜਕੇ ਸੀ। ਤੁਹਾਡੇ ਹੁੰਦੇ ਮੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਸੀ ਕਿ ਮੇਰੀ ਪਤਨੀ ਅਸੁਰੱਖਿਅਤ ਹੈ। ਮੈਨੂੰ ਤੁਹਾਡੇ 'ਤੇ ਬਹੁਤ ਭਰੋਸਾ ਹੈ, ਇਸ ਲਈ ਮੈਂ ਤੁਹਾਨੂੰ ਨੌਕਰੀ 'ਤੇ ਰੱਖਿਆ ਹੈ। ਅਤੇ ਵੈਸੇ ਵੀ ਮੈਂ ਕੱਲ੍ਹ ਸ਼ਹਿਰ ਤੋਂ ਬਾਹਰ ਜਾ ਰਿਹਾ ਹਾਂ, ਮੈਂ ਤਿੰਨ ਦਿਨਾਂ ਬਾਅਦ ਵਾਪਸ ਆਵਾਂਗਾ। ਇਸ ਲਈ ਮੈਂ ਤੁਹਾਨੂੰ ਤਿੰਨ ਦਿਨਾਂ ਲਈ ਕੋਈ ਛੁੱਟੀ ਨਹੀਂ ਦੇ ਸਕਦਾ। ਤੁਸੀਂ ਵਾਪਸ ਆਓ ਅਤੇ ਚਲੇ ਜਾਓ ਅਤੇ ਮੈਂ ਕਿਸੇ ਵੀ ਕੀਮਤ 'ਤੇ ਮੇਰੇ ਪੈਸੇ ਵਾਪਸ ਚਾਹੁੰਦਾ ਹਾਂ। ਮੇਰੇ ਪਤੀ ਤਿੰਨ ਦਿਨਾਂ ਲਈ ਕਿਤੇ ਜਾ ਰਹੇ ਸਨ। ਇਹ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਉਹਨਾਂ ਦਿਨਾਂ ਵਿੱਚ ਸਮੀਰ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਸਕਦੀਆਂ ਸਨ। ਇਹ ਸੁਣ ਕੇ ਸਮੀਰ ਬਹੁਤ ਦੁਖੀ ਹੋਇਆ। ਅਗਲੇ ਹੀ ਦਿਨ ਮੈਂ ਆਪਣੇ ਪਤੀ ਦਾ ਬੈਗ ਤਿਆਰ ਕਰ ਦਿੱਤਾ। ਮੇਰੇ ਪਤੀ ਨੇ ਕਿਹਾ, ਸਾਵਧਾਨ ਰਹੋ, ਇਹ ਭੱਜਣ ਦੀ ਕੋਸ਼ਿਸ਼ ਨਾ ਕਰੇ। ਪੰਜਾਹ ਹਜ਼ਾਰ ਰੁਪਏ ਐਡਵਾਂਸ ਲੈ ਲਏ ਹੈ। ਉਸ ਨੂੰ ਜ਼ਰੂਰਤ ਸੀ। ਉਸ ਦਾ ਚਾਚਾ ਪੰਜਾਹ ਹਜ਼ਾਰ ਰੁਪਏ ਦੇ ਕੇ ਉਸ ਦੀ ਕਜ਼ਨ ਦਾ ਵਿਆਹ ਕਿਸੇ ਹੋਰ ਨਾਲ ਕਰ ਦੇਵੇਗਾ। ਉੱਥੇ ਉਸ ਨੇ ਆਪਣੇ ਰਿਸ਼ਤੇ ਨੂੰ ਪੱਕਾ ਕੀਤਾ ਹੈ। ਮੈਂ ਹੁਣ ਸਮਝ ਗਈ ਸੀ ਕਿ ਉਹ ਇੱਥੇ ਕੰਮ ਕਿਉਂ ਕਰ ਰਿਹਾ ਸੀ। ਮੇਰਾ ਪਤੀ ਚਲਾ ਗਿਆ ਹੈ। ਸਮੀਰ ਵੀ ਦੁਕਾਨ 'ਤੇ ਚਲਾ ਗਿਆ। ਰਾਤ ਨੂੰ ਜਦੋਂ ਉਹ ਵਾਪਸ ਆਇਆ ਤਾਂ ਮੈਨੂੰ ਦੇਖ ਕੇ ਉਸ ਨੇ ਨਜ਼ਰ ਬਦਲ ਲਈ। ਮੈਂ ਚੰਗੀ ਤਰ੍ਹਾਂ ਤਿਆਰ ਸੀ। ਉਹ ਸਿੱਧਾ ਸਟੋਰ ਰੂਮ ਵਿੱਚ ਚਲਾ ਗਿਆ ਅਤੇ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ। ਇਹ ਦੇਖ ਕੇ ਮੈਨੂੰ ਉਸ 'ਤੇ ਗੁੱਸਾ ਆਉਣ ਲੱਗਾ। ਮੈਂ ਕਿਹਾ, ਦਰਵਾਜ਼ਾ ਖੋਲ੍ਹੋ। ਉਸ ਨੇ ਕਿਹਾ, ਤੁਸੀਂ ਇੱਥੋਂ ਜਾਓ, ਮੈਂ ਦਰਵਾਜ਼ਾ ਨਹੀਂ ਖੋਲ੍ਹਾਂਗਾ। ਮੈਂ ਕਾਫੀ ਦੇਰ ਤੱਕ ਹਾਲ ਵਿੱਚ ਉਸ ਦੀ ਉਡੀਕ ਕਰਦੀ ਰਹੀ। ਫਿਰ ਥੱਕ ਕੇ ਆਪਣੇ ਕਮਰੇ ਵਿੱਚ ਆ ਗਈ। ਮੈਨੂੰ ਉਸ 'ਤੇ ਬਹੁਤ ਗੁੱਸਾ ਆਇਆ। ਉਸ ਰਾਤ ਤਿੰਨ ਵਜੇ ਮੇਰੇ ਮਨ ਵਿੱਚ ਖਿਆਲ ਆਇਆ ਕਿ ਸਟੋਰ ਰੂਮ ਦੀ ਚਾਬੀ ਮੇਰੇ ਕੋਲ ਹੈ। ਮੈਂ ਦਰਵਾਜ਼ੇ ਤੋਂ ਸਟੋਰ ਰੂਮ ਦੀ ਚਾਬੀ ਕੱਢੀ ਅਤੇ ਸਟੋਰ ਰੂਮ ਬਹੁਤ ਹੌਲੀ-ਹੌਲੀ ਖੋਲ੍ਹਿਆ। ਸਾਹਮਣੇ ਮੰਜੇ 'ਤੇ ਸਮੀਰ ਚਾਦਰ ਲੈ ਕੇ ਸੌਂ ਰਿਹਾ ਸੀ। ਮੈਂ ਹੌਲੀ-ਹੌਲੀ ਸਟੋਰ ਦਾ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਜਾ ਕੇ ਉਸ ਦੀ ਮੰਜੀ 'ਤੇ ਲੇਟ ਗਈ। ਕਮਰੇ ਵਿੱਚ ਬਹੁਤ ਹਨੇਰਾ ਸੀ। ਜਿਵੇਂ ਹੀ ਮੈਂ ਉਸ ਨੂੰ ਜੱਫੀ ਪਾਈ ਤਾਂ ਜੋ ਆਵਾਜ਼ ਸੁਣੀ, ਉਹ ਮੇਰੇ ਹੋਸ਼ ਉਡਾਉਣ ਲਈ ਕਾਫੀ ਸੀ। ਇਹ ਮੇਰੇ ਪਤੀ ਦੀ ਆਵਾਜ਼ ਸੀ। ਮੈਂ ਝੱਟ ਉੱਠ ਕੇ ਬੈਠ ਗਈ। ਟਾਰਚ ਦੀ ਰੋਸ਼ਨੀ ਸੀ ਜੋ ਮੇਰੇ ਚਿਹਰੇ 'ਤੇ ਚਮਕ ਰਹੀ ਸੀ। ਉਹ ਮੇਰਾ ਪਤੀ ਸੀ। ਇਹ ਦੇਖ ਕੇ ਮੈਂ ਭੜਕ ਗਈ। ਉਸ ਨੇ ਕਿਹਾ ਕਿ ਸਮੀਰ ਨੇ ਮੈਨੂੰ ਤੁਹਾਡੇ ਬਾਰੇ ਸਭ ਕੁਝ ਦੱਸ ਦਿੱਤਾ ਸੀ।
ਅਤੇ ਮੈਂ ਝੂਠ ਬੋਲਿਆ ਸੀ ਕਿ ਮੈਂ ਕਿਸੇ ਹੋਰ ਸ਼ਹਿਰ ਜਾ ਰਿਹਾ ਹਾਂ। ਮੈਂ ਦੇਖਣਾ ਚਾਹੁੰਦਾ ਸੀ। ਮੈਂ ਰੋਣ ਲੱਗ ਪਈ। ਮੇਰੀ ਸਾਰੀ ਸੱਚਾਈ ਮੇਰੇ ਪਤੀ ਨੂੰ ਦੱਸ ਦਿੱਤੀ ਗਈ ਸੀ। ਉਸ ਨੇ ਮੈਨੂੰ ਤਲਾਕ ਦੇ ਦਿੱਤਾ ਤੇ ਕਿਹਾ ਕਿ ਮੈਂ ਸਵੇਰੇ ਆਪਣੇ ਘਰ ਵਾਪਸ ਚਲੀ ਜਾਵਾਂ, ਕਿਉਂਕਿ ਮੈਂ ਆਪਣੀ ਜ਼ਿੰਦਗੀ ਇੱਕ ਬਦਸੂਰਤ ਔਰਤ ਨਾਲ ਹੀ ਜੀ ਸਕਦਾ ਹਾਂ, ਪਰ ਮੈਂ ਇੱਕ ਬੇਵਫਾ ਔਰਤ ਨਾਲ ਨਹੀਂ ਰਹਿ ਸਕਦਾ। ਮੈਂ ਸਾਰਾ ਦਿਨ ਮਿਹਨਤ ਕਰਦਾ ਹਾਂ ਤਾਂ ਕਿ ਆਪਣੀ ਪਤਨੀ ਦੇ ਸਾਰੇ ਸ਼ੌਂਕ ਪੂਰੇ ਕਰ ਸਕਾਂ। ਮੈਂ ਅਜਿਹਾ ਕਿਉਂ ਕਰਦਾ ਹਾਂ? ਤਾਂ ਕਿ ਮੈਨੂੰ ਮੇਰੀ ਪਤਨੀ ਦੀ ਵਫਾਦਾਰੀ ਮਿਲੇ। ਨਹੀਂ ਤਾਂ ਪੈਸੇ ਦੇ ਕੇ ਕੋਈ ਵੀ ਗਲਤ ਔਰਤ ਮੰਜੇ 'ਤੇ ਪੈਣ ਨੂੰ ਤਿਆਰ ਹੋ ਜਾਂਦੀ ਹੈ। ਮੈਂ ਸਭ ਕੁਝ ਗਵਾ ਲਿਆ ਸੀ। ਕਾਸ਼ ਮੈਂ ਵੀ ਆਪਣੀਆਂ ਅੱਖਾਂ ਦੀ ਰਾਖੀ ਕੀਤੀ ਹੁੰਦੀ, ਜਿਵੇਂ ਸਮੀਰ ਨੇ ਆਦਮੀ ਹੁੰਦਿਆਂ ਹੋਇਆਂ ਕੀਤੀ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਨਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।